ਵਾਹਿਗੁਰੂ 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 ਵਾਹਿਗੁਰੂ। ਆਪਣੀ ਭਗਤੀ ਲਾਏ, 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 ਆਪਣੀ ਭਗਤੀ ਲਾਏ। ਕੀਤਾ ਲੋੜੇ ਸੋ ਪ੍ਰਭ ਹੋਏ, ਕੀਤਾ ਲੋੜੇ ਸੋ ਪ੍ਰਭ ਹੋਏ। ਤੁਝ ਬਿਨ ਦੂਜਾ ਨਾਹੀ ਕੋਏ, ਤੁਝ ਬਿਨ ਦੂਜਾ ਨਾਹੀ ਕੋਇ। ਜੋ ਜਨ ਸੇਵੇ ਤਿਸ ਪੂਰਨ ਕਾਜ, ਜੋ ਜਨ ਸੇਵੇ ਤਿਸ ਪੂਰਨ ਕਾਜ। ਦਾਸ ਆਪਣੇ ਕੀ ਰਾਖੋ ਲਾਜ, ਦਾਸ ਆਪਣੇ ਕੀ ਰਾਖੋ ਲਾਜ। ਕਰ ਕਿਰਪਾ, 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 ਕਰ ਕਿਰਪਾ। ਪਾਵੋ ਦਾਨ ਢੀਠ ਹੋਏ ਮੰਗੋ, ਪਾਵੋ ਦਾਨ ਢੀਠ ਹੋਏ ਮੰਗੋ, ਮੁਖ ਲਾਗੇ ਸੰਤ ਨਾਰੇ, ਮੁਖ ਲਾਗੇ ਸੰਤਰ ਨਾਰੇ। ਕਰ ਕਿਰਪਾ, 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 ਕਰ ਕਿਰਪਾ। ਆਪਣੀ ਭਗਤੀ ਲਾਏ, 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 ਆਪਣੀ ਭਗਤੀ ਲਾਏ। ਵਾਹਿਗੁਰੂ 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 ਵਾਹਿਗੁਰੂ। ਕਰ ਕਿਰਪਾ, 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 ਕਰ ਕਿਰਪਾ। ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ। ਤੇਰੀ ਸ਼ਰਨ ਪੂਰਨ ਦਿਆਲਾ, ਤੇਰੀ ਸ਼ਰਨ ਪੂਰਨ ਦਿਆਲਾ। ਤੁਝ ਬਿਨ ਕਵਨ ਕਰੇ ਪ੍ਰਤਪਾਲਾ, ਤੁਝ ਬਿਨ ਕਵਨ ਕਰੇ ਪ੍ਰਤਪਾਲਾ, ਤੁਝ ਬਿਨ ਕਵਨ ਕਰੇ ਪ੍ਰਤਪਾਲਾ, ਤੁਝ ਬਿਨ ਕਵਨ ਕਰੇ ਪ੍ਰਤਪਾਲਾ। ਕਰ ਕਿਰਪਾ, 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 ਕਰ ਕਿਰਪਾ। ਆਪਣੀ ਭਗਤੀ ਲਾਏ, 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 ਆਪਣੀ ਭਗਤੀ ਲਾਏ। ਜਲ ਥਲ ਮਹੀਅਲ ਰਹਿਆ ਭਰਪੂਰ, ਜਲ ਥਲ ਮਹੀਅਲ ਰਹਿਆ ਭਰਪੂਰ। ਨਿਕਟ ਵਸੈ ਨਾਹੀ ਪ੍ਰਭ ਦੂਰ, ਨਿਕਟ ਵਸੈ ਨਾਹੀ ਪ੍ਰਭ ਦੂਰ। ਲੋਕ ਪਤਿਆਰੇ ਕਛੂ ਨ ਪਾਈਏ, ਲੋਕ ਪਤਿਆਰੇ ਕਛੂ ਨ ਪਾਈਏ। ਸੱਚ ਲਗੇ ਤਾਂ ਹਉਮੈ ਜਾਈਏ, ਸੱਚ ਲਗੇ ਤਾਂ ਹਉਮੈ ਜਾਈਏ। ਕਰ ਕਿਰਪਾ, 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 ਕਰ ਕਿਰਪਾ। ਵਾਹਿਗੁਰੂ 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 ਏ ਵਾਹਿਗੁਰੂ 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 ਵਾਹਿਗੁਰੂ। ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ। ਆਪਣੀ ਭਗਤੀ ਲਾਏ, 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 ਆਪਣੀ ਦੀ ਲਾਏ। ਜਿਸ ਨੂੰ ਲਾਏ ਸੋ ਲਾਗੇ, ਜਿਸ ਨੂੰ ਲਾਏ ਲੈ ਸੋ ਲਾਗੇ। ਗਿਆਨ ਰਤਨ ਅੰਤਰ ਤਿਸ ਜਾਗੇ, ਦੁਰਮਤ ਜਾਏ ਪਰਮ ਪਦ ਪਾਏ, ਪਰਮ ਪਦ ਪਾਏ। ਗੁਰ ਪ੍ਰਸਾਦੀ ਨਾਮ ਧਿਆਏ, ਨਾਮ ਧਿਆਏ। ਵਾਹਿਗੁਰੂ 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 ਵਾਹਿਗੁਰੂ। ਗੁਰ ਪ੍ਰਸਾਦੀ ਨਾਮ ਧਿਆਏ, ਗੁਰ ਪ੍ਰਸਾਦੀ ਨਾਮ ਧਿਆਏ। ਦੋਇ ਕਰ ਜੋੜ ਕਰੋ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ, ਆਣੇ ਰਾਸ। ਕਰ ਕਿਰਪਾ ਆਪਣੀ ਭਗਤੀ ਲਾਏ, ਜਨ ਨਾਨਕ ਪ੍ਰਭ ਸਦਾ ਧਿਆਏ, ਸਦਾ ਧਿਆਏ। ਜਨ ਨਾਨਕ ਪ੍ਰਭ ਸਦਾ ਧਿਆਏ, ਸਦਾ ਧਿਆਏ। ਕਰ ਕਿਰਪਾ, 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 ਕਰ ਕਿਰਪਾ ਕਰ ਕਿਰਪਾ ਕਰ ਕਿਰਪਾ, ਆਪਣੀ ਭਗਤੀ ਲਾਏ, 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 ਆਪਣੀ ਭਗਤੀ ਲਾਏ। ਵਾਹਿਗੁਰੂ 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 ਵਾਹਿਗੁਰੂ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੀ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੀ ਵੇਲੇ ਕੰਮ ਆਊਗਾ। ਵਾਹਿਗੁਰੂ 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 ਵਾਹਿਗੁਰੂ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਭਾਲੇ ਰਾਜ ਗੱਦੀਆਂ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੀ ਵੇਲੇ ਕੰਮ ਆਊਗਾ। ਇਹ ਜੀਵ ਨੇ ਜੇ ਨਾਮ ਨਾ ਨਾ ਜਪਿਆ। ਸਿਆਣੇ ਪੁਰਸ਼ ਮਹਾਂਪੁਰਖ ਕਹਿੰਦੇ ਕਿ ਇਹ ਤਿਲ ਤਿਲ ਕਰਕੇ ਕੱਟੀ ਜਾਵੇਗੀ। ਸੋ ਨਾਮ ਵਿੱਚ ਇਤਨਾ ਆਨੰਦ ਹੈ, ਸ਼ਬਦ ਵਿੱਚ ਇਤਨਾ ਆਨੰਦ ਹੈ ਕਿ ਸਾਡੇ ਸਤਿਕਾਰਯੋਗ ਬਾਬਾ ਜੀ ਬਾਬਾ ਦਾਰਾ ਸਿੰਘ ਸਾਹਮਣੇ ਬੈਠੇ ਬੈਠੇ ਆਣ ਕੇ ਪਿੱਛੇ ਆਨੰਦ ਦੇ ਨਾਲ ਆਪਣੇ ਸਾਜ਼ ਜਾਣ ਲੱਗੇ ਨੇ। ਇਹ ਇੱਕ ਵੱਖਰਾ ਆਨੰਦ ਹੁੰਦਾ ਹੈ। ਇਹਨਾਂ ਨੇ ਮਹਾਂਪੁਰਖਾਂ ਦੇ ਬਚਪਨ ਤੋਂ ਹੀ ਚਰਨਾਂ ਦੇ ਵਿੱਚ ਰਹਿ ਕੇ ਸੇਵਾ ਸਿਮਰਨ ਜੋ ਕੀਤਾ ਹੈ, ਉਹਦਾ ਫਲ ਜਿਹੜਾ ਹੈ ਪ੍ਰਾਪਤ ਹੋਇਆ ਇਹਨਾਂ ਨੂੰ।
ਤੁਧ ਭਾਵੇ ਤਾਂ ਨਾਮ ਜਪਾਵੇ, ਸੁਖ ਤੇਰਾ ਦਿੱਤਾ ਲਈਏ। ਮਾਲਕ, ਇਹ ਜਿਹੜੇ ਸੁੱਖ ਨੇ ਤੁਹਾਡੇ ਨਾਮ ਚੋਂ ਮਿਲੇ ਨੇ। ਦੋਇ ਕਰ ਜੋੜ ਕਰੋ ਅਰਦਾਸ, ਤੁਧ ਭਾਵੈ ਤਾਂ ਆਣੇ ਰਾਜ। ਜੇ ਤੁਹਾਨੂੰ ਭਾ ਜਾਵੇ ਤੇ ਸਾਡੀ ਅਰਦਾਸ ਪ੍ਰਵਾਨ ਹੋ ਸਕਦੀ। ਕਰ ਕਿਰਪਾ ਆਪਣੀ ਭਗਤੀ ਲਾਏ, ਜਨ ਨਾਨਕ ਪ੍ਰਭ ਸਦਾ ਧਿਆਏ। ਪਾਤਸ਼ਾਹ ਕਹਿੰਦੇ ਮੈਂ ਤਾਂ ਸਦਾ ਹੀ ਉਸ ਮਾਲਕ ਨੂੰ ਯਾਦ ਕਰਦਾ ਹਾਂ। ਜੇ ਗੁਰੂਆਂ ਨੂੰ ਲੋੜ ਪੈ ਸਕਦੀ ਹੈ ਤੇ ਅਸੀਂ ਕੌਣ ਆ ਭਾਈ? ਮਹਾਂਪੁਰਖ ਕਿਹਾ ਕਰਦੇ ਨੇ ਕਿ ਭਾਈ ਨਾਮ ਤੋਂ ਬਗੈਰ ਕੁਝ ਨਹੀਂ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈਣ। ਆਓ ਬੜੇ ਪਿਆਰ ਨਾਲ ਇੱਕ ਸ਼ਬਦ ਦੀ ਹੋਰ ਹਾਜ਼ਰੀ ਲਵਾਈਏ। ਜਿਸ ਤਰ੍ਹਾਂ ਨਵਾਂ ਸਾਲ ਚੜ੍ਹਦਾ ਹੈ, ਨਵਾਂ ਮਹੀਨਾ ਚੜ੍ਹਦਾ ਹੈ, ਤੇ ਆਪਾਂ ਉਹਨੂੰ ਹਰ ਸਾਲ ਬੜੀ ਖੁਸ਼ੀਆਂ ਨਾਲ ਮਨਾਉਂਦੇ ਹਾਂ। ਤਾਂ ਮਹਾਰਾਜ ਸੱਚੇ ਪਾਤਸ਼ਾਹ ਬਾਣੀ 'ਚ ਫਰਮਾਉਂਦੇ, ਜਿਹੜਾ ਮੇਰਾ ਸਾਹਿਬ ਹੈ ਉਹ ਸਦਾ ਹੀ ਨੀਤ ਨਵਾਂ ਹੈ। ਸਾਹਿਬ ਮੇਰਾ ਨੀਤ ਨਵਾਂ, ਰੋਜ਼ਾਨਾ ਹੀ ਸਾਨੂੰ ਨਵਾਂ ਹੁਕਮ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਤੇ ਸਾਹਿਬ ਜਿਹੜਾ ਹੈ ਉਹ ਨਵਾਂ ਹੈ, ਕਦੀ ਵੀ ਉਹ ਪੁਰਾਣਾ ਨਹੀਂ ਜੇ ਹੁੰਦਾ। ਆਓ ਬਾਣੀ ਨਾਲ ਗੁਰੂ ਸਾਹਿਬ ਜੀ ਆਪਣੀ ਬਾਣੀ ਧਨਾਸਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਸਦਾ ਹੀ ਦਾਤਾਂ ਦੇ ਰਿਹਾ ਹੈ ਸਾਨੂੰ, ਉਹ ਦੇਈ ਜਾ ਰਿਹਾ, ਦੇਈ ਜਾ ਰਿਹਾ। ਉਹਦੇ ਖਜ਼ਾਨੇ 'ਚ ਇਤਨੇ ਭੰਡਾਰੇ ਨੇ, ਸਾਡੇ ਖਜ਼ਾਨੇ ਵਿੱਚ ਸਾਨੂੰ ਬੈਂਕ ਦੇ ਵਿੱਚ ਇੱਕ ਵਾਰੀ ਜਮ੍ਹਾਂ ਕਰਾਈਏ ਤੇ ਖਤਮ ਹੋ ਜਾਂਦੇ, ਫੇਰ ਜਮ੍ਹਾਂ ਕਰਾਉਣ ਜਾਣਾ ਪੈਂਦਾ। ਪਰ ਮਾਲਕ ਦਾ ਖਜ਼ਾਨਾ ਇੱਕ ਇਹੋ ਜਿਹਾ ਹੈ, ਜੋ ਕੁਛ ਪਾਇਆ ਸੋ ਇੱਕਾ ਵਾਰ, ਇੱਕੋ ਵਾਰ ਖਜ਼ਾਨੇ 'ਚ ਇਹੋ ਜਿਹਾ ਸਟੋਰ ਕੀਤਾ ਰੱਬ ਨੇ, ਕਰ ਕਰ ਵੇਖੇ ਨਦਰ ਨਿਹਾਲ। ਸੋ ਉਸ ਮਾਲਕ ਦੀ ਵਡਿਆਈ ਆਓ ਕਰੀਏ। ਸੋ ਬੇਨਤੀ ਹੈ ਜਿਹੜੇ ਸੰਗਤ 'ਚ ਬਹਿ ਕੇ ਕੋ ਆਪਣੇ ਬਚਨ ਗੱਲਾਂ ਕਰ ਰਹੀਆਂ ਬੀਬੀਆਂ, ਮਾਫ ਕਰਨਾ। ਸੱਚੇ ਪਾਤਸ਼ਾਹ ਦੀ ਬਾਣੀ ਕਰਦੇ ਹਾਂ, ਜਿੱਥੇ ਹਰ ਜਸ ਹੁੰਦਾ ਵੇ ਇੱਕ ਸ਼ਬਦ ਆਉਂਦਾ ਹੈ ਗੁਰੂ ਦੇ ਸਿੱਖ ਦਾ ਹੈ, ਭਾਈ ਨੰਦ ਲਾਲ ਦਾ ਹੈ, ਕਹਿਣਾ ਨਹੀਂ ਹੈ। ਸੋ ਆਓ ਉਹਨਾਂ ਦਾ ਸ਼ਬਦ ਹੈ, ਹਰ ਜਸ ਕਰਤ ਜੋ ਬਾਤ ਚਲਾਵੇ।
ਜਿਹੜਾ ਹਰੀ ਜਸ ਕਰਦਿਆਂ ਕੋਈ ਗੱਲਾਂ ਕਰਦਾ ਨਾ, ਤੇ ਕਹਿੰਦੇ ਜਮਾਂ ਦੇ ਉਹਨੂੰ ਧੱਕੇ ਜਿਹੜੇ ਨੇ ਉਹ ਪੈਂਦੇ ਨੇ। ਉਹ ਜਮ ਜਿਹੜੇ ਉਹਨੂੰ ਜਮਾਂ ਦੇ ਧੱਕੇ ਖਾਵੇਗਾ ਜਿਹੜਾ ਹਰੀ ਜਸ ਦੇ ਗਹਿਨ ਹੁੰਦਿਆਂ ਆਪਣੀਆਂ ਗੱਲਾਂ ਕਰੇਗਾ। ਸੋ ਉਹ ਬਚਨ ਮਹਾਰਾਜ ਨੇ ਕਢਾ ਹੀ ਦਿੱਤਾ। ਸੋ ਆਓ ਬੜੇ ਪਿਆਰ ਦੇ ਨਾਲ। ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ, ਸਦਾ ਹੋ ਸਦਾ ਸਦਾ ਦਾਤਾਰ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ। ਜੀਉ ਡਰਤ ਹੈ ਆਪਣਾ, ਜੀਉ ਡਰਤ ਹੈ ਆਪਣਾ, ਜੀਉ ਡਰਤ ਹੈ ਆਪਣਾ, ਜੀਉ ਡਰਤ ਹੈ ਆਪਣਾ, ਕੈਸੋ ਕਰੀ ਪੁਕਾਰ, ਕੈਸੋ ਕਰੀ ਪੁਕਾਰ, ਦੁਖ ਵਿਸਾਰਨ ਸੇਵਿਆ, ਦੁਖ ਵਿਸਾਰਨ ਸੇਵਿਆ, ਦੁਖ ਵਿਸਾਰਨ ਸੇਵਿਆ, ਦੁਖ ਵਿਸਾਰਨ ਸੇਵਿਆ, ਸਦਾ ਸਦਾ ਦਾਤਾਰ, ਸਦਾ ਸਦਾ ਦਾਤਾਰ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ, ਸਦਾ ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ। ਅਨਦਿਨ ਸਾਹਿਬ ਸੇਵੀਐ, ਅਨਦਿਨ ਸਾਹਿਬ ਸੇਵੀਐ, ਅਨਦਿਨ ਸਾਹਿਬ ਸੇਵੀਐ, ਅੰਤ ਛਡਾਏ ਸੋਏ, ਓ ਅੰਤ ਅੰਤ ਛਡਾਏ ਸੋਏ, ਅੰਤ ਛਡਾਏ ਸੋਏ, ਓ ਅੰਤ ਛਡਾਏ ਸੋਏ, ਅੰਤ ਛਡਾਏ ਸੋਏ। ਸੁਣ ਸੁਣ ਮੇਰੀ ਕਾਮਣੀ, ਸੁਣ ਸੁਣ ਮੇਰੀ ਕਾਮਣੀ, ਸੁਣ ਸੁਣ
ਮੇਰੀ ਕਾਮਣੀ, ਸੁਣ ਮੇਰੀ ਕਾਮਣੀ।
ਪਰ ਪਾਰਾ ਹੋਏ, ਹਾਂ ਪਰ ਪਾਰਾ ਹੋਏ। ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ, ਓ ਸਦਾ ਸਦਾ ਦਾਤਾਰ। ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ। ਦਇਆਲ ਤੇਰੇ ਨਾਮ ਕਰਾਂ, ਸਦ ਕੁਰਬਾਣੇ ਜਾਉ, ਸਰਵੰ ਸਾਚਾ ਏਕ ਹੈ, ਦੂਜਾ ਨਾਹੀ ਕੋਇ, ਦੂਜਾ ਨਾਹੀ ਕੋਏ, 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 ਦੂਜਾ ਨਾਹੀ ਕੋਏ। ਤਾ ਕੀ ਸੇਵਾ ਸੋ ਕਰੇ ਜਾ ਕੋ ਨਦਰ ਕਰੇ। ਤਾ ਕੀ ਸੇਵਾ ਸੋ ਕਰੇ ਤਾ ਕੋ
ਨਦਰ ਕਰੇ।
ਤੁਧ ਬਾਝ ਪਿਆਰੇ ਕੇਵਰਾ, ਤੁਧ ਬਾਝ ਪਿਆਰੇ ਕੇਵਰਾ, ਤੁਧ ਬਾਝ ਪਿਆਰੇ ਕੇਵਰਾ। ਸਾ ਵਡਿਆਈ ਦੇ, ਸਾ ਵਡਿਆਈ ਦੇ, ਜਿਤ ਨਾਮ ਤੇਰੇ ਲਾਗ ਰਹਾ, ਜਿਤ ਨਾਮ
ਤੇਰੇ ਲਾਗ।
ਦੂਜਾ ਨਾਹੀ ਕੋਏ, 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 ਦੂਜਾ ਨਾਹੀ ਕੋਏ। ਜਿਸ ਆਗੇ ਪਿਆਰੇ ਜਾਏ ਕਹਾ, ਜਿਸ ਆਗੇ ਪਿਆਰੇ ਜਾਏ ਕਹਾ, ਜਿਸ ਆਗੇ
ਪਿਆਰੇ ਜਾਏ ਕਹਾ,
ਜਿਸ ਆਗੇ ਪਿਆਰੇ ਜਾਏ ਕਹਾ। ਸੇਵੀ ਸਾਹਿਬ ਆਪਣਾ ਅਵਰ ਨ ਜਾਚੋ ਕੋਏ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਨਾਨਕ ਤਾ ਕਾ
ਦਾਸ ਬਿੰਦ ਬਿੰਦ ਚੁਖ ਚੁਖ ਹੋਏ।
ਸਾਹਿਬ ਤੇਰੇ ਨਾਮ ਵਿਟੋ ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟੋ ਬਿੰਦ ਬਿੰਦ ਚੁਖ ਚੁਖ ਹੋਏ। ਬਿੰਦ ਬਿੰਦ ਚੁਖ ਚੁਖ ਹੋਏ, ਓ ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟੋ ਬਿੰਦ ਬਿੰਦ ਚੁਖ ਚੁਖ।